ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਧ ਸੰਗਤ ਜੀ ਜਾਪ ਸਾਹਿਬ ਦੇ ਪਾਠ ਆਰੰਭ ਕਰਦੇ ਹਾਂ। ਕੱਲ੍ਹ ਜਪੁ ਜੀ ਸਾਹਿਬ ਜੀ ਦੀ ਸੰਪੂਰਨ ਸੰਥਿਆ ਹੋਈ ਹੈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਹੈ। ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਅਗਾਧ ਬੋਧ ਅੰਮ੍ਰਿਤ ਬਾਣੀ ਆਪਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਪਹਿਲਾਂ ਜਪੁ ਜੀ ਸਾਹਿਬ ਜੀ ਦੇ ਸੰਪੂਰਨ ਸੰਥਿਆ ਕੀਤੀ ਹੈ। ਇਹ ਇੱਕ ਛੋਟਾ ਜਿਹਾ ਉਪਰਾਲਾ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਆਰੰਭ ਕਰਾਇਆ ਗਿਆ ਹੈ, ਜੋ ਕਿ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਸਤਿਗੁਰੂ ਜੀ ਮਹਾਨ ਉੱਦਮ ਕਰਕੇ ਇਹ ਨਿਤਨੇਮ ਦੀਆਂ ਸਾਰੀਆਂ ਹੀ ਬਾਣੀਆਂ ਦੀ ਸੰਥਿਆ ਰੋਜ਼ਾਨਾ ਕੀਤੀ ਜਾਂਦੀ ਹੈ, ਜੋ ਕਿ ਗੁਰਦੁਆਰਾ ਸਾਹਿਬ ਪਿੰਡ ਗਿਆਨਾ ਦਮਦਮਾ ਦੇ ਸਾਹਿਬ ਨੇੜੇ ਚੱਲ ਰਹੀ ਹੈ। ਉਸ ਦਾ ਟਾਈਮ ਸਵੇਰ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਨਿਰੰਤਰ ਚੱਲਦੀ ਹੈ। ਆਪ ਜੀ ਦਾ ਨਿਮਾਣਾ ਜਿਹਾ ਦਾਸ ਗੁਰਦੀਪ ਸਿੰਘ ਗਿਆਨਾ। ਸਾਧ ਸੰਗਤ ਜੀ, ਇਹ ਹਰ ਇੱਕ ਗੁਰਸਿੱਖ ਦੇ ਮਨ ਦੀ ਤਮੰਨਾ ਹੁੰਦੀ ਹੈ ਕਿ ਬਾਣੀ ਪੜ੍ਹੀ ਜਾਵੇ ਤਾਂ ਸਾਨੂੰ ਇਹ ਬਹੁਤ ਵੱਡਾ ਦਿਲਾਸਾ ਤੇ ਗੁਰੂ ਕੀ ਸਾਧ ਸੰਗਤ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਖਾਸ ਕਰਕੇ ਬਾਬਾ ਗਿਆਨੀ ਅਮਨ ਸਿੰਘ ਜੀ, ਨਿਹੰਗ ਸਿੰਘ ਭਾਈ ਰੂਪੇ ਵਾਲਿਆਂ ਨੇ ਪ੍ਰੇਰਿਤ ਕਰਕੇ ਹੁਕਮ ਕੀਤਾ ਕਿ ਇਹ ਉਪਰਾਲਾ ਕੀਤਾ ਜਾਵੇ ਅਤੇ ਦਾਸ ਦੀ ਤੁੱਛ ਬੁੱਧੀ ਅਨੁਸਾਰ ਇਹ ਹੁਕਮ ਮੰਨ ਕੇ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਗਿਆਨਾ ਵਿਖੇ ਸੰਥਿਆ ਸ਼ੁਰੂ ਕੀਤੀ। ਸਤਿਗੁਰੂ ਜੀ ਨੇ ਆਪਣੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਰੀ ਹੀ ਸੰਗਤ ਤੇ ਇਹ ਤਮੰਨਾ ਪੂਰੀ ਕਰਨ ਦਾ ਤੇ ਆਪਣੇ ਸਾਰੇ ਹੀ ਸਤਿਗੁਰੂ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਕਰਦੇ ਹਾਂ ਕਿ ਵੱਧ ਤੋਂ ਵੱਧ ਗੁਰਸਿੱਖ ਲਾਹਾ ਲੈਣ ਅਤੇ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਸਾਡੇ ਸਾਰਿਆਂ ਤੇ ਸ਼ੁੱਧ ਬਾਣੀ ਉਚਾਰਨ ਬਲ ਬੁੱਧ ਦੇਹ ਅਰੋਗਤਾ ਕਰਕੇ ਸੇਵਾ ਲੈ ਲੈਣ। ਗੁਰਬਾਣੀ ਦੁਆਰਾ ਸਿੱਖ ਕੌਮ ਦੇ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਹੁਣ ਆਪਾਂ ਜਾਪ ਸਾਹਿਬ ਬਾਰੇ ਥੋੜ੍ਹਾ ਜਿਹਾ ਆਪਾਂ ਦੋ ਟੂਕ ਚਾਨਣਾ ਪਾਉਂਦੇ ਹਾਂ। ਜਾਪ ਸਾਹਿਬ ਅੰਮ੍ਰਿਤ ਦੀਆਂ ਬਾਣੀਆਂ ਅਤੇ ਨਿਤਨੇਮ ਦੀਆਂ ਬਾਣੀਆਂ ਵਿੱਚੋਂ ਦੂਜੇ ਨੰਬਰ ਤੇ ਹੈ। ਇਸ ਬਾਣੀ ਵਿੱਚ ਅਕਾਲ ਪੁਰਖ ਦੀ ਉਸਤਤ ਹੈ। ਇਹ ਬਾਣੀ ਨਮਸਕਾਰ ਨਾਲ ਸੰਬੰਧਿਤ ਉਚਾਰਨ ਕੀਤੀ ਹੈ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਅਤੇ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੋਈਆਂ ਬਾਣੀਆਂ ਵਿੱਚੋਂ ਪ੍ਰਧਾਨ ਬਾਣੀ ਹੈ। ਜਿਵੇਂ ਆਦਿ ਸ੍ਰੀ ਗੁਰੂ ਗ੍ਰੰਥ ਜੀ ਅੰਦਰ ਪ੍ਰਧਾਨ ਬਾਣੀ ਸ੍ਰੀ ਜਪੁਜੀ ਸਾਹਿਬ ਹੈ, ਉਸੇ ਤਰ੍ਹਾਂ ਸ੍ਰੀ ਦਸਮ ਗ੍ਰੰਥ ਜੀ ਦੀ ਪ੍ਰਧਾਨ ਬਾਣੀ ਜਾਪ ਸਾਹਿਬ ਹੈ। ਜਪ ਅਤੇ ਜਾਪ ਦੋਨਾਂ ਬਾਣੀਆਂ ਦੇ ਨਾਮ ਵਿੱਚ ਵੀ ਮਿਲਦੇ ਹਨ। ਜਪ ਦਾ ਅਰਥ ਹੈ ਜਪਣ ਯੋਗ ਅਥਵਾ ਪੜ੍ਹਨ ਯੋਗ ਬਾਣੀ, ਰੋਜ਼ਾਨਾ ਪੜ੍ਹੀ ਜਾਣ ਵਾਲੀ ਪਵਿੱਤਰ ਬਾਣੀ, ਅਤੇ ਜਾਪ ਦਾ ਅਰਥ ਹੈ ਲਗਾਤਾਰ ਇੱਕ ਰਸ ਅਤੇ ਨਿਰੰਤਰ ਪੜ੍ਹੀ ਜਾਣ ਵਾਲੀ ਬਾਣੀ। ਅਧਿਆਤਮਿਕ ਪੱਖ ਤੋਂ ਇਹ ਬਾਣੀ ਸੁਰਤ ਨੂੰ ਅਕਾਲ ਪੁਰਖ ਜੋੜਨ ਵਾਲੀ ਹੈ। ਸਿਧਾਂਤਕ ਪੱਖ ਤੋਂ ਇਹ ਬਾਣੀ ਅਕਾਲ ਪੁਰਖ ਦੀ ਸਿਫਤ ਸਲਾਹ, ਭਗਤੀ ਅਤੇ ਨਾਮ ਸਰੂਪ ਹੈ। ਭਾਸ਼ਾ ਦੇ ਪੱਖ ਤੋਂ ਇਹ ਬਾਣੀ ਅਨੇਕ ਭਾਸ਼ਾਵਾਂ ਨਾਲ ਸੰਮਿਲਿਤ ਹੈ। ਭਾਸ਼ਾ ਵਿਗਿਆਨੀਆਂ ਦੇ ਖਿਆਲ ਮੁਤਾਬਕ ਇਸ ਬਾਣੀ ਵਿੱਚ ਸੱਤ ਦੇ ਕਰੀਬ ਭਾਸ਼ਾ ਵਰਤੀਆਂ ਹਨ ਅਤੇ ਹਰੇਕ ਭਾਸ਼ਾ ਦੇ ਵਿਤਕਰੇ ਨੂੰ ਖਤਮ ਕਰਕੇ ਹਰ ਇੱਕ ਭਾਸ਼ਾ ਵਿੱਚ ਵਾਹਿਗੁਰੂ ਦੀ ਉਸਤਤ ਕਰਨ ਦਾ ਆਦੇਸ਼ ਤੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਸ ਬਾਣੀ ਦਾ ਸਿਰਜਣਾ ਕਾਲ ਸੰਮਤ ਸਤਾਰਾਂ ਸੌ ਛਪੰਜਾ ਬਿਕਰਮੀ ਸੋਲਾਂ ਸੌ ਨੜਿਨਵੇਂ ਈਸਵੀ ਤੋਂ ਸਮਾਂ ਪਹਿਲਾਂ ਜਾਪਦਾ ਹੈ ਅਤੇ ਇਸ ਆਪਣੇ ਮਨ ਦੇ ਸੰਕਲਪ ਮੇਟ ਕੇ ਜਾਣਨਾ ਕਿ ਮੇਰੇ ਸਰੂਪ ਲੱਛਣ ਹੋ ਰਹੇ ਹਨ। ਮਨ ਨੂੰ ਨੀਵਾਂ ਰੱਖ ਕੇ ਮਤ ਨੂੰ ਮਤ ਪੱਤ ਤੇ ਰੱਖ ਕੇ ਅਕਾਲ ਪੁਰਖ ਨਾਲ ਜੋੜਨਾ ਅਤੇ ਇਹ ਭਰੋਸਾ ਰੱਖਣਾ ਕਿ ਦਾਸ ਬਾਣੀ ਪੜ੍ਹ ਰਿਹਾ ਹੈ ਅਤੇ ਕਲਗੀਧਰ ਪਾਤਸ਼ਾਹ ਮੇਰੇ ਕੋਲ ਬੈਠ ਕੇ ਸੁਣ ਰਹੇ ਹਨ। ਆਓ ਆਪਾਂ ਜਾਪ ਸਾਹਿਬ ਦੀ ਬਾਣੀ ਦਾ ਪਾਠ ਆਰੰਭ ਕਰਦੇ ਹਾਂ। ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾਪ।
ਜਾਪ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਹਾਂ, ਜਿਹੜਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ, ਇਹ ਚਾਰ ਪ੍ਰਕਾਰ ਦਾ ਸ਼ਬਦ ਹੈ। ਫੱਫਾ ਤੱਤਾ ਹਾਹਾ ਫਤਿਹ ਹੈ, ਫੱਫਾ ਤੱਤੇ ਸਿਹਾਰੀ ਹਾਹਾ ਫਤਿਹ, ਫੱਫਾ ਤੱਤਾ ਹਾਹੇ ਨੂੰ ਸਿਹਾਰੀ ਫਤਿਹ ਹੈ। ਇਸ ਤਰ੍ਹਾਂ ਇਸ ਦਾ ਉਚਾਰਨ ਫਤਿਹ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾਪ।
ਜਾਪ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਹਾਂ, ਇਹਨੂੰ ਦਸ ਮੀ ਮੰਮੇ ਨਾਲ ਨਹੀਂ ਬੋਲਣਾ, ਵਾਵੇ ਨੂੰ ਵੀ ਹਰੀ ਲਾ ਕੇ ਬੋਲਣਾ ਹੈ।
ਦਸਵੀਂ।
ਦਸਵੀਂ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ।
ਛਪੈ ਛੰਦ।
ਛਪੈ ਛੰਦ।
ਤਵ ਪ੍ਰਸਾਦ।
ਤਹ ਪ੍ਰਸਾਦ।
ਇਹਨੂੰ ਤਵ ਛੇਤੀ ਦੇਣੇ ਬੋਲਣਾ ਹੈ। ਤਵ ਪ੍ਰਸਾਦ।
ਤਹ ਪ੍ਰਸਾਦ।
ਚੱਕਰ ਚਿਹਨ ਅਰ ਵਰਨ ਜਾਤ।
ਚੱਕਰ ਚਿਹਨ ਹਰ ਵਰਨ ਜਾਤ।
ਅਰ ਪਾਤ ਨਹਿਨ ਜਿਹ।
ਅਰ ਪਾਤ ਨਹਿਨ ਜਿਹ।
ਹਾਂ, ਚੱਕਰ ਚਿਹਨ ਅਰ ਵਰਨ ਜਾਤ, ਇੱਥੇ ਵਿਸ਼ਰਾਮ। ਅਰ ਪਾਤ ਨਹਿਨ ਜਿਹ, ਨਹਿਨ ਪਾਠ ਕਰਨਾ ਹੈ। ਚਾਲ ਦੇ ਨਾਲ ਨਹਿਨ ਠੀਕ ਹੈ, ਅਰਥ ਨਾਲ ਨਹਿਨ ਵੀ ਕਹਿੰਦੇ ਹਨ, ਦੋਨੇ ਠੀਕ ਹੈ। ਮੁੱਖ ਜਿਹੜਾ ਪਾਠ ਹੈ ਨਹਿਨ ਹੈ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ। ਰੂਪ ਰੰਗ ਅਰ ਰੇਖ ਭੇਖ।
ਰੂਪ ਰੰਗ ਹਰ ਰੇਖ ਭੇਖ।
ਕੋ ਕਹਿ ਨ ਸਕਤ ਕਿਹ।
ਕੋ ਕਹਿ ਨ ਸਕਤ ਕਹਿ।
ਅਚਲ ਮੂਰਤ ਅਨਭਉ ਪ੍ਰਕਾਸ਼।
ਅਚਲ ਮੂਰਤ ਅਨਭਉ ਪ੍ਰਕਾਸ਼।
ਅਮਿਤੋਜ ਕਹਿਜੈ।
ਅਮਿਤੋਜ ਕਹੀਜੈ।
ਆਇਓ ਕਸ ਕੇ ਜੇ ਬੋਲਣਾ, ਅਮਿਤੋਜ ਖਿੱਚ ਕੇ ਜੇ, ਕਸ ਕੇ। ਅਚਲ ਮੂਰਤ ਅਨਭਉ ਪ੍ਰਕਾਸ਼।
ਅਚਲ ਮੂਰਤ ਅਨਭਉ ਪ੍ਰਕਾਸ਼।
ਅਮਿਤੋਜ ਕਹਿਜੈ।
ਅਮਿਤੋਜ ਕਹੀਜੈ।
ਕੋਟ ਇੰਦਰ ਇੰਦਰਾਣ।
ਕੋਟ ਇੰਦਰ ਇੰਦਰਾਣ।
ਸਾਹੇ ਸਾਹਾਣ ਗਣਜੈ।
ਸਾਹੇ ਸਾਹਾਣ ਗਣੀਜੈ।
ਆਏ ਸਾਹੇ ਸਾਹਾਣ ਗਿਣਜੈ ਮੁੱਖ ਪਾਠ ਹੈ। ਇਹ ਕਈਆਂ ਸਰੂਪਾਂ ਵਿੱਚ ਸਾਹੋ ਸਾਹ ਵੀ ਆਉਂਦਾ ਹੈ, ਪਰ ਸੰਪਰਦਾ ਦੇ ਵਿੱਚ ਇਹਨੂੰ ਸਾਹੇ ਸਾਹਾਣ ਗਿਣਜੈ ਮੁੱਖ ਪਾਠ ਕਰਾਇਆ ਜਾਂਦਾ ਹੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ।
ਹਾਂ, ਇਹਨੂੰ ਐੜੇ ਤੋਂ ਚੱਕ ਕੇ ਅਸੁਰ ਕਰਨਾ, ਅਸਰ ਨਹੀਂ ਕਰਨਾ। ਤ੍ਰਿਭਵਨ ਮਹੀਪ ਸੁਰ ਨਰ ਅਸੁਰ।
ਤ੍ਰਿਭਵਨ ਮਹੀਪ ਸੁਰ ਨਰ ਅਸੁਰ।
ਨੇਤ ਨੇਤ ਬਨ ਤ੍ਰਿਣ ਕਹਿਤ।
ਨੇਤ ਨੇਤ ਬਨ ਤ੍ਰਿਣ ਕਹਿਤ।
ਤੁਐ ਸਰਬ ਨਾਮ ਕਥੈ ਕਵਨ।
ਤਵ ਸਰਬ ਨਾਮ ਕਥੈ ਕਵਨ।
ਇਹਨੂੰ ਸੂਖਮ ਜੀਆਂ ਜਿਵੇਂ ਆਪਾਂ ਦਲਾਮਾ ਲਾਉਂਦੇ, ਸੂਖਮ ਜੀਆਂ ਨਾ ਬੋਲਣਾ, ਤੁਐ ਛੇਤੀ ਕਰਕੇ। ਤੁਐ ਸਰਬ ਨਾਮ ਕਥੈ ਕਵਨ।
ਸਰਬ ਨਾਮ ਕਥੈ ਕਵਨ।
ਕਰਮ ਨਾਮ ਵਰਣਤ ਸਮਤ।
ਕਰਮ ਨਾਮ ਵਰਣਤ ਸੁਮਤ।
ਹਾਂ, ਇਹ ਵਰਣਤ ਨਾਣੇ ਨਾਲ ਸ਼ੁੱਧ ਪਾਠ ਹੈ। ਦੂਜਾ ਪਾਠ ਵਰਣਤ ਵੀ ਆਉਂਦਾ ਹੈ। ਜਿਹੜਾ ਮੁੱਖ ਪਾਠ ਹੈ ਇਹ ਵਰਣਤ ਨਾਲ ਸ਼ੁੱਧ ਹੈ। ਭੁਜੰਗ ਪ੍ਰਯਾਤ ਛੰਦ।
ਜੰਗ ਪ੍ਰਿਆਗ ਛੰਦ।
ਇਹਨੂੰ ਭੱਬੇ ਤੋਂ ਤੋੜ ਕੇ ਜੱਜਾ ਗੱਗਾ, ਜੱਜੇ ਤੇ ਟਿੱਪੀ ਗੱਗਾ ਜੰਗ ਬੋਲਣਾ, ਝੰਗ ਨਹੀਂ ਬੋਲਣਾ। ਭੁਜੰਗ ਪ੍ਰਯਾਤ ਛੰਦ।
ਜੰਗ ਪ੍ਰਿਆਗ ਛੰਦ।
ਇਹ ਜਈਆ ਪੂਰਾ ਬੋਲਣਾ ਹੈ, ਜਈਆ। ਭੁਜੰਗ ਪ੍ਰਯਾਤ ਛੰਦ।
ਜੰਗ ਪ੍ਰਿਆਗ ਪ੍ਰਿਆਗ ਛੰਦ।
ਨਮਸਤਵੰ ਅਕਾਲੇ।
ਨਮਸਤਵ ਅਕਾਲੇ।
ਨਮਸਤਵੰ ਕਿਰਪਾਲੇ।
ਨਮਸਤੰ ਕਿਰਪਾਲੇ।
ਹਾਂ, ਇਹ ਦੋ ਵਾਰੀ ਆਉਂਦਾ ਹੈ ਮੁੱਖ ਰੂਪ ਦੇ ਵਿੱਚ। ਇਹ ਵੱਧ ਵਾਰੀ ਵੀ ਆਇਆ ਹੈ, ਪਰ ਟਕਸਾਲ ਦੇ ਹਿਸਾਬ ਨਾਲ ਦੋ ਵਾਰੀ ਸ਼ੁੱਧ ਹੈ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ।
ਨਮਸਤੰ ਅਕਾਲੇ, ਨਮਸਤੰ ਕਿਰਪਾਲੇ।
ਨਮਸਤੰ ਅਰੂਪੇ, ਨਮਸਤੰ ਅਨੂਪੇ।
ਨਮਸਤੰ ਅਰੂਪੇ, ਨਮਸਤੰ ਅਨੂਪੇ।
ਨਮਸਤੰ ਅਪੇਖੇ, ਨਮਸਤੰ ਅਲੇਖੇ।
ਨਮਸਤੰ ਅਪੇਖੇ, ਨਮਸਤੰ ਅਲੇਖੇ।
ਨਮਸਤੰ ਅਕਾਏ, ਨਮਸਤੰ ਅਜਾਏ।
ਅਕਾਏ, ਨਮਸਤੰ ਅਜਾਏ।
ਜਿਹੜਾ ਨਮਸਤੰ ਪਾਠ ਹੈ ਨਾ, ਇਹ ਨੱਕ 'ਚ ਬੋਲਣਾ। ਜੇ ਆਪਾਂ ਨਮਸਤੰਗ ਕਹਿ ਤਾਂ ਗੱਗਾ ਲੱਗ ਜੂਗਾ, ਗਲੇ 'ਚੋਂ ਨਹੀਂ ਬੋਲਣਾ, ਨੱਕ 'ਚੋਂ ਨਾਸਕੀ ਹੈ। ਨਮਸਤੰ ਅਭੇਖੇ, ਨਮਸਤੰ ਅਲੇਖੇ।
ਨਮਸਤੰ ਅਪੇਖੇ, ਨਮਸਤੰ ਅਲੇਖੇ।
ਨਮਸਤੰ ਅਕਾਏ, ਨਮਸਤੰ ਅਜਾਏ।
ਨਮਸਤੰ ਅਕਾਏ, ਨਮਸਤੰ ਅਜਾਏ।
ਨਮਸਤੰ ਅਗੰਜੇ, ਨਮਸਤੰ ਅਭੰਜੇ।
ਨਮਸਤੰ ਅਗੰਜੇ, ਨਮਸਤੰ ਅਭੰਜੇ।
ਨਮਸਤੰ ਅਨਾਮੇ, ਨਮਸਤੰ ਅਠਾਮੇ।
ਨਮਸਤੰ ਅਨਾਮੇ, ਨਮਸਤੰ ਅਠਾਮੇ।
ਹਾਂ, ਇਹ ਸਾਰੇ ਵੀ ਜਿੰਨੇ ਵੀ ਹੈ, ਇਹ ਐੜੇ ਤੋਂ ਬੋਲਣਾ, ਐੜੇ ਤੋਂ ਚੱਕ ਕੇ ਜਿੰਨੇ ਵੀ ਐੜੇ ਆਉਂਦੇ ਨਾ, ਅਗੰਜੇ, ਅਭੰਜੇ, ਅਨਾਮੇ, ਅਠਾਮੇ, ਐਸੇ ਤਰ੍ਹਾਂ ਹੀ ਬੋਲਣਾ ਇਹ ਐੜੇ ਤੋਂ ਚੱਕ ਕੇ। ਨਮਸਤੰ ਅਕਰਮੰ, ਨਮਸਤੰ ਅਧਰਮੰ।
ਨਮਸਤੰ ਆਕਰਮੰ, ਨਮਸਤੰ ਅਧਰਮੰ।
ਨਮਸਤੰ ਅਨਾਮੰ, ਨਮਸਤੰ ਅਧਾਮੰ।
ਨਮਸਤੰ ਨਮਸਤੰ ਅਧਾਮ।
ਨਮਸਤੰ ਅਜੀਤੇ ਨਮਸਤੰ ਅਭੀਤੇ।
ਨਮਸਤੰ ਅਜੀਤੇ ਨਮਸਤੰ ਅਭੀਤੇ।
ਨਮਸਤੰ ਅਬਾਹੇ ਨਮਸਤੰ ਅਟਾਹੇ।
ਬਾਹੇ ਨਮਸਤੰ ਹਟਾਹੇ।
ਹਾਂ, ਅਬਾਹੇ ਅਟਾਹੇ, ਇਸ ਤਰ੍ਹਾਂ। ਨਮਸਤੰ ਅਬਾਹੇ ਨਮਸਤੰ ਅਟਾਹੇ।
ਨਮਸਤੰ ਬਾਹੇ ਨਮਸਤੰ ਹਟਾਹੇ।
ਨਮਸਤੰ ਅਨੀਲੇ ਨਮਸਤੰ ਅਨਾਦੇ।
ਨਮਸਤੰ ਅਨੀਲੇ ਨਮਸਤੰ ਅਨਾਦੇ।
ਨਮਸਤੰ ਅਛੇਦੇ ਨਮਸਤੰ ਅਗਾਧੇ।
ਨਮਸਤੰ ਅਸੇਤੇ ਨਮਸਤੰ ਅਗਾਧੇ।
ਅਛੇਦੇ ਛੱਛੇ ਨਾਲ ਬੋਲਣਾ, ਸੱਸੇ ਨਾਲ ਨਹੀਂ। ਨਮਸਤੰ ਅਛੇਦੇ ਨਮਸਤੰ ਅਗਾਧੇ।
ਨਮਸਤੰ ਅਸੇਤੇ ਨਮਸਤੰ ਅਗਾਧੇ।
ਨਮਸਤੰ ਅਗੰਜੇ ਨਮਸਤੰ ਅਪੰਜੇ।
ਨਮਸਤੰ ਗੰਜੇ ਨਮਸਤੰ ਭੰਜੇ।
ਨਮਸਤੰ ਉਦਾਰੇ ਨਮਸਤੰ ਅਪਾਰੇ।
ਨਮਸਤੰ ਉਦਾਰੇ ਨਮਸਤੰ ਅਪਾਰੇ।
ਨਮਸਤੰ ਸੋ ਏਕੈ ਨਮਸਤੰ ਅਨੇਕੈ।
ਨਮਸਤੰ ਸੋ ਏਕੈ ਨਮਸਤੰ ਅਨੇਕੈ।
ਹਾਂ, ਜਿਹੜਾ ਸੋ ਪਾਠ ਹੈ ਇਹ ਅਲੱਗ ਪਾਠ ਹੈ। ਨਮਸਤੰ ਸੋ ਏਕੈ ਨਮਸਤੰ ਅਨੇਕੈ।
ਨਮਸਤੰ ਸੋ ਏਕੈ ਨਮਸਤੰ ਅਨੇਕੈ।
ਨਮਸਤੰ ਅਭੂਤੇ ਨਮਸਤੰ ਅਜੂਪੇ।
ਨਮਸਤੰ ਅਭੂਤੇ ਨਮਸਤੰ ਅਜੂਪੇ।
ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ।
ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ।
ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ।
ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ।
ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ।
ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ।
ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ।
ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ।
ਹਾਂ, ਪਹਿਲਾ ਪਾਠ ਧੱਦੇ ਨਾਲ ਹੈ, ਦੂਜਾ ਪਾਠ ਘੱਗੇ ਨਾਲ ਹੈ। ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ।
ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ।
ਨਮਸਤੰ ਨਿਰਧੂਤੇ ਨਮਸਤੰ ਅਭੂਤੇ।
ਨਮਸਤੰ ਨਿਰਧੂਤੇ ਨਮਸਤੰ ਅਭੂਤੇ।
ਨਮਸਤੰ ਅਲੋਕੇ ਨਮਸਤੰ ਅਸੋਕੇ।
ਨਮਸਤੰ ਅਲੋਕੇ ਨਮਸਤੰ ਅਸੋਕੇ।
ਨਮਸਤੰ ਤਰ ਨਿਰਤਾਪੇ ਨਮਸਤੰ ਅਥਾਪੇ।
ਨਮਸਤੰ ਨਿਰਤਾਪੇ ਨਮਸਤੰ ਅਥਾਪੇ।
ਨਮਸਤੰ ਨਿਰਤਾਪੇ ਨਮਸਤੰ ਅਥਾਪੇ।
ਨਮਸਤੰ ਨਿਰਤਾਪੇ ਨਮਸਤੰ ਅਥਾਪੇ।
ਨਮਸਤੰ ਤਰਮਾਨੇ ਨਮਸਤੰ ਨਿਧਾਨੇ।
ਨਮਸਤੰ ਤਰਮਾਨੇ ਨਮਸਤੰ ਨਿਧਾਨੇ।
ਹਾਂ, ਇਹ ਧੱਦੇ ਨਾਲ ਨਹੀਂ ਬੋਲਣਾ, ਦੱਦਾ ਨਹੀਂ ਲਾਉਣਾ ਇੱਥੇ। ਨਮਸਤੰ ਤਰਮਾਨੇ ਨਮਸਤੰ ਨਿਧਾਨੇ।
ਨਮਸਤੰ ਤਰਮਾਨੇ ਨਮਸਤੰ ਨਿਧਾਨੇ।
ਨਮਸਤੰ ਅਗਾਹੀ ਨਮਸਤੰ ਅਬਾਹੇ।
ਅਗਾਹੇ ਨਮਸਤੰ ਅਬਾਹੇ।
ਨਮਸਤੰ ਤਿਰਵਰਗੇ ਨਮਸਤੰ ਅਸਰਗੇ।
ਨਮਸਤੰ ਸਰਵਰਗੇ ਨਮਸਤੰ ਅਸਰਗੇ।
ਨਮਸਤੰ ਪਰਭੋਗੇ ਨਮਸਤੰ ਸੋ ਜੋਗੇ।
ਨਮਸਤੰ ਪਰਭੋਗੇ ਨਮਸਤੰ ਸੋ ਜੋਗੇ।
ਹਾਂ, ਇਹ ਸੋ ਜੋਗੇ ਇਕੱਠਾ ਪਾਠ ਨਹੀਂ ਕਰਨਾ। ਨਮਸਤੰ ਪ੍ਰਭੋਗੇ ਨਮਸਤੰ ਸੋ ਜੋਗੇ, ਇਹ ਵੱਖਰਾ ਪਾਠ ਕਰਨਾ ਹੈ। ਨਮਸਤੰ ਅਰੰਗੇ ਨਮਸਤੰ ਅਭੰਗੇ।
ਨਮਸਤੰ ਅਰੰਗੇ ਨਮਸਤੰ ਅਭੰਗੇ।
ਨਮਸਤੰ ਅਗੰਮੇ ਨਮਸਤ ਅਸਤਰਮੇ।
ਨਮਸਤੰ ਅਗੰਮੇ ਨਮਸਤੰ ਰੰਮੇ।
ਹਾਂ, ਇਹ ਨਮਸਤ ਅਸਤ, ਇਹ ਜੀ ਐੜੇ ਜਿਹੜੀ ਅਧਕ ਲੱਗੀ ਹੈ, ਇਹ ਐੜੇ ਦੀ ਸੰਧੀ ਕਰੀ ਹੋਈ ਹੈ। ਸੰਧੀ ਦਾ ਮਤਲਬ ਵਿੱਚੋਂ ਐੜਾ ਕੱਢ ਕੇ ਬੋਲਣਾ ਹੈ। ਨਮਸਤੰ ਅਗੰਮੇ ਨਮਸਤ ਅਸਤਰਮੇ।
ਨਮਸਤੰ ਅਗੰਮੇ ਨਮਸਤੰ ਰੰਮੇ।
ਹਾਂ, ਜਿਹੜਾ ਨਮਸਤ ਅਸਤ ਆ ਨਾ, ਛੇਤੀ ਛੇਤੀ ਬੋਲ ਬੋਲਣ ਫੇਰ ਬੋਲਿਆ ਜਾਊਗਾ ਸ਼ੁੱਧ। ਨਮਸਤੰ ਅਗੰਮੇ ਨਮਸਤ ਅਸਤਰਮੇ।
ਨਮਸਤੰ ਅਗੰਮੇ ਨਮਸਤੰ ਰੰਮੇ।
ਨਮਸਤੰ ਜਲਾਸਰੇ ਨਮਸਤੰ ਨਿਰਾਸਰੇ।
ਨਮਸਤੰ ਜਲਾਸਰੇ ਨਮਸਤੰ ਨਿਰਾਸਰੇ।
ਨਮਸਤੰ ਅਜਾਤੇ ਨਮਸਤੰ ਅਪਾਤੇ।
ਨਮਸਤੰ ਅਜਾਤੇ ਨਮਸਤੰ ਅਪਾਤੇ।
ਨਮਸਤੰ ਅਮਜਬੇ ਨਮਸਤ ਅਸਤ ਅਜਬੇ।
ਨਮਸਤੰ ਅਮ ਆਜ ਮਧਵੇ।
ਹਾਂ, ਇਹਨੂੰ ਐੜੇ ਤੋਂ ਤੋੜ ਕੇ ਬੋਲਣਾ। ਨਮਸਤੰ ਅਮਜਬੇ ਨਮਸਤ ਅਸਤ ਅਜਬੇ।
ਨਮਸਤੰ ਅਮਦਵੇ ਨਮਸਤਸਤ ਅਜਵੇ।
ਹਾਂ, ਅਮਜਬੇ ਐੜੇ ਤੋਂ ਤੋੜ ਕੇ ਨਮਸਤ ਅਸਤ ਅਜਬੇ। ਪਹਿਲਾ ਅਮਜਬੇ ਹੈ, ਦੂਜਾ ਅਜਬੇ ਹੈ। ਅਦੇਸੰ ਅਦੇਸੇ ਨਮਸਤੰ ਅਭੇਸੇ।
ਆਦੇਸੰ ਆਦੇਸੇ ਨਮਸਤੰ ਭੇਸੇ।
ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ।
ਨਮਸਤੰ ਧਾਮੇ ਨਮਸਤੰ ਨਿਰਬਾਮੇ।
ਨਮੋ ਸਰਬ ਕਾਲੇ ਨਮੋ ਸਰਬ ਦਿਆਲੇ।
ਨਮੋ ਸਰਬ ਕਾਲੇ ਨਮੋ ਸਰਬ ਦਿਆਲੇ।
ਇਹਨੂੰ ਜੇ ਆਪਾਂ ਸਰਬ ਬੋਲਤਾ ਨਾ, ਜੇ ਛੇਤੀ ਬੋਲਾਂਗੇ ਭੱਬਾ ਲੱਗ ਜੂ। ਇਹਨੂੰ ਪੋਲਾ ਬੋਲਣਾ ਸਰਬ, ਬੱਬਾ ਲਾਉਣਾ ਬੁੱਲ ਜੋੜ ਕੇ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ।
ਨਮੋ ਸਰਬ ਕਾਲੇ ਨਮੋ ਸਰਬ ਦਿਆਲੇ।
ਨਮੋ ਸਰਬ ਰੂਪੇ ਨਮੋ ਸਰਬ ਭੂਪੇ।
ਨਮੋ ਸਰਬ ਰੂਪੇ ਨਮੋ ਸਰਬ ਧੂਪੇ।
ਨਮੋ ਸਰਬ ਖਾਪੇ ਨਮੋ ਸਰਬ ਥਾਪੇ।
ਨਮੋ ਸਰਬ ਖਾਪੇ ਨਮੋ ਸਰਬ ਖਾਪੇ।
ਨਮੋ ਸਰਬ ਕਾਲੇ ਨਮੋ ਸਰਬ ਪਾਲੇ।
ਨਮੋ ਸਰਬ ਕਾਲੇ ਨਮੋ ਸਰਬ ਪਾਲੇ।
ਜਿਹੜਾ ਨਮੋ ਹੈ ਨਾ, ਨਮੋ ਤੇ ਜੇ ਆਪਾਂ ਵਿਸ਼ਰਾਮ ਲਾ ਦਿਆਂਗੇ ਸੌਖਾ ਹੋ ਜੂ ਬੋਲਣਾ ਆਪਾਂ ਨੂੰ। ਨਮੋ ਸਰਬ ਖਾਪੇ ਨਮੋ ਸਰਬ ਥਾਪੇ।
ਨਮੋ ਸਰਬ ਖਾਪੇ ਨਮੋ ਸਰਬ ਥਾਪੇ।
ਨਮੋ ਸਰਬ ਕਾਲੇ ਨਮੋ ਸਰਬ ਪਾਲੇ।
ਨਮੋ ਸਰਬ ਕਾਲੇ ਨਮੋ ਸਰਬ ਪਾਲੇ।
ਨਮਸਤਸਤ ਦੇਵੈ ਨਮਸਤੰ ਅਪੇਵੈ।
ਨਮਸਤਸਤ ਦੇਵ ਨਮਸਤੰ ਅਭੇਵ।
ਨਮਸਤੰ ਅਜਨਮੇ ਨਮਸਤੰ ਸੋਬਾਨ ਮੇ।
ਨਮਸਤੰ ਆ ਜਨਮੇ ਨਮਸਤੰ ਸੋਭ ਮਨੇ ਸੋ ਮਨੇ।
ਹਾਂ, ਨਮਸਤੰ ਅਜਨਮੇ ਜਨਮ ਤੋਂ ਰਹਿਤ, ਅਜਨਮੇ ਬੋਲਣਾ ਐੜੇ ਤੋਂ ਕੱਟ ਕੇ। ਨਮਸਤੰ ਅਜਨਮੇ ਨਮਸਤੰ ਸੋ ਬਾਨ ਮੇ।
ਨਮਸਤੰ ਆ ਜਨਮੇ ਨਮਸਤੰ ਸੋ ਬਨਮੇ।
ਹਾਂ, ਸੋ ਬਾਨ ਮੇ, ਇਹ ਅੱਡੋ ਅੱਡੀ ਪਾਠ ਹੈ, ਇਕੱਠਾ ਪਾਠ ਨਹੀਂ ਕਰਨਾ। ਮੁੱਖ ਪਾਠ ਹੈ ਇਹ, ਇਕੱਠਾ ਵੀ ਆਉਂਦਾ ਪਰ ਇਹ ਮੁੱਖ ਪਾਠ ਟਕਸਾਲ ਵੱਲੋਂ ਇਵੇਂ ਕੀਤਾ ਜਾਂਦਾ ਹੈ। ਨਮਸਤੰ ਸੋ ਬਾਨ ਮੇ।
ਨਮਸਤੰ ਸੋ ਬਨਮੇ।
ਨਮੋ ਸਰਬ ਗਉਨੇ ਨਮੋ ਸਰਬ ਭਉਨੇ।
ਨਮੋ ਸਰਬ ਗਾਉਨੇ ਨਮੋ ਸਰਬ ਭਉਨੇ।
ਨਮੋ ਸਰਬ ਰੰਗੇ ਨਮੋ ਸਰਬ ਭੰਗੇ।
ਨਮੋ ਸਰਬ ਰੰਗੇ ਨਮੋ ਸਰਬ ਭੰਗੇ।
ਨਮੋ ਕਾਲ ਕਾਲੇ ਨਮਸਤਸਤ ਦਿਆਲੇ।
ਨਮੋ ਕਾਲ ਕਾਲੇ ਨਮਸਤਿ ਦਿਆਲੇ।
ਨਮਸਤੰ ਅਵਰਨੇ ਨਮਸਤੰ ਅਮਰਨੇ।
ਨਮਸਤੰ ਆਬਰਨੇ ਨਮਸਤੰ ਆਮਰਨੇ।
ਆਮਰਨੇ ਅਮਰਨੇ, ਐੜੇ ਤੋਂ ਤੋੜ ਕੇ ਅਵਰਨੇ ਅਮਰਨੇ, ਇਸ ਤਰ੍ਹਾਂ ਹੀ।
ਅਮਰਨੇ।
ਨਮਸਤੰ ਅਵਰਨੇ ਨਮਸਤੰ ਅਮਰਨੇ।
ਨਮਸਤੰ ਆਬਰਨੇ ਨਮਸਤੰ ਆਮਰਨੇ।
ਨਮਸਤੰ ਜਰਾਰੰ ਨਮਸਤੰ ਕ੍ਰੇਤਾਰੰ।
ਨਮਸਤੰ ਜਰਾਰੰ ਨਮਸਤੰ ਕਰਤਾਰੰ।
ਨਮੋ ਸਰਬ ਧੰਦੇ ਨਮੋ ਅਸਤ ਬੰਦੇ।
ਨਮੋ ਸਰਬ ਧੰਦੇ ਨਮੋ ਬੰਦ ਅਵੰਦੇ।
ਹਾਂ, ਨਮੋ ਅਸਤ, ਇਹਨੂੰ ਇਹਦੇ 'ਚ ਵੀ ਐੜੇ ਦੀ ਸੰਧੀ ਜੀ ਆ ਗਈ, ਨਮੋ ਅਸਤ, ਇਸ ਤਰ੍ਹਾਂ ਹੀ ਪੜ੍ਹਨਾ। ਨਮੋ ਸਰਬ ਧੰਦੇ ਨਮੋ ਅਸਤ ਬੰਦੇ।
ਨਮੋ ਸਰਬ ਧੰਦੇ ਨਮੋ ਅਸਤ ਅਵੰਦੇ।
ਨਮੋ ਅਸਤ, ਹਾਂ ਛੇਤੀ ਬੋਲਣਾ ਪਊ, ਨਮੋ ਅਸਤ ਅਬੰਦੇ।
ਨਮੋ ਅਸਤ।
ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ।
ਨਮਸਤੰ ਨਿਰਸਾਕੇ ਨਮਸਤੰ ਨਿਰਵਾਕੇ।
ਨਮਸਤੰ ਰਹੀਮੇ ਨਮਸਤੰ ਕਰੀਮੇ।
ਨਮਸਤੰ ਰਹੀਮੇ ਨਮਸਤੰ ਕਰੀਮੇ।
ਨਮਸਤੰ ਅਨੰਤੇ ਨਮਸਤੰ ਮਹੰਤੇ।
ਨਮਸਤੰ ਅਨੰਤੇ ਨਮਸਤੰ ਮਹੰਤੇ।
ਨਮਸਤਸਤ ਰਾਗੇ ਨਮਸਤੰ ਸੁਹਾਗੇ।
ਨਮਸਤ ਨਮਸਤਸਤ ਰਾਗੇ ਨਮਸਤੰ ਸੁਹਾਗੇ।
ਨਮੋ ਸਰਬ ਸੁਖੰ ਨਮੋ ਸਰਬ ਭੁਖੰ।
ਨਮੋ ਸਰਬ ਸੋਖੰ ਨਮੋ ਸਰਬ ਪੋਖੰ।
ਹਾਂ, ਇਹ ਸੁਖੰ ਤੇ ਭੋਖੰ ਕਈ ਵਾਰੀ ਆਪਣੇ ਮੁਖ ਚੋਂ ਭੋਖੰ ਨਿਕਲਦਾ, ਭੱਬਾ ਲੱਗ ਜਾਂਦਾ। ਇਹ ਸ਼ੁੱਧ ਪਾਠ ਹੀ ਬੋਲਣਾ ਇਸੇ ਤਰ੍ਹਾਂ ਹੀ ਧਿਆਨ ਨਾਲ। ਨਮੋ ਸਰਬ ਸੁਖੰ ਨਮੋ ਸਰਬ ਭੁਖੰ।
ਨਮੋ ਸਰਬ ਸੋਖੰ ਨਮੋ ਸਰਬ ਪੋਖੰ।
ਨਮੋ ਸਰਬ ਕਰਤਾ ਨਮੋ ਸਰਬ ਹਰਤਾ।
ਨਮੋ ਸਰਬ ਕਰਤਾ ਨਮੋ ਸਰਬ ਹਰਤਾ।
ਨਮੋ ਜੋਗ ਜੋਗੇ ਨਮੋ ਭੋਗ ਭੋਗੇ।
ਨਮੋ ਜੋਗ ਜੋਗੇ ਨਮੋ ਭੋਗ ਭੋਗੇ।
ਨਮੋ ਸਰਬ ਦਿਆਲੇ ਨਮੋ ਸਰਬ ਪਾਲੇ।
ਨਮੋ ਸਰਬ ਦਿਆਲੇ ਨਮੋ ਸਰਬ ਪਾਲੇ।
ਅੱਜ ਆਪਾਂ ਜਾਪੁ ਸਾਹਿਬ ਦੀ ਸੰਥਿਆ ਇੱਥੋਂ ਤੱਕ ਹੀ ਅਠਾਈ ਪੌੜੀਆਂ ਗੁਰੂ ਮਹਾਰਾਜ ਨੇ ਸੰਪੂਰਨ ਕਰਾਈਆਂ। ਕੱਲ੍ਹ ਨੂੰ ਆਪਾਂ ਚਾਚਰੀ ਛੰਦ ਤੋਇ ਪ੍ਰਸਾਦ ਤੋਂ ਆਰੰਭ ਕਰਾਂਗੇ। ਹੁਣ ਆਪਾਂ ਇਸ ਦੀ ਸਮਾਪਤੀ ਕਰੀਏ। ਨਮੋ ਜੋਗ ਜੋਗੇ ਨਮੋ ਭੋਗ ਭੋਗੇ।
ਨਮੋ ਜੋਗ ਜੋਗੇ ਨਮੋ ਭੋਗ ਭੋਗੇ।
ਨਮੋ ਸਰਬ ਦਿਆਲੇ ਨਮੋ ਸਰਬ ਪਾਲੇ।
ਨਮੋ ਸਰਬ ਦਿਆਲੇ ਨਮੋ ਸਰਬ ਪਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।